ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਦੀ ਵੀਡੀਓ ਜਿਹੜੀ ਸਟਾਰਟਿੰਗ ਕਰਨ ਲੱਗੇ ਹਾਂ, ਬਹੁਤ ਹੀ ਪਿਆਰੇ ਪਿਆਰੇ ਜਿਹੜੇ ਮਸ਼ੀਨ ਵਰਕ ਦੇ ਸੂਟ ਆਪਣੇ ਰੈਡੀ ਹੋਏ ਨੇ, ਉਹ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣਾ ਨੋਟ ਕਰ ਲਓ ਨੰਬਰ, ਤਾਂ ਜੋ ਤੁਸੀਂ ਇਸ ਆਪਾਂ ਨੂੰ ਨੰਬਰ ਤੇ WhatsApp ਕਰਕੇ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਆ ਜਿਹੜਾ ਬੁੱਕ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ, ਹਨਾ। ਤੁਸੀਂ ਇਹ ਜਿਹੜਾ ਆਪਾਂ ਡਿਜ਼ਾਈਨ ਤੁਹਾਨੂੰ ਮੇਨ ਜੇ ਡਿਜ਼ਾਈਨ ਦਿਖਾਇਆ, ਕਿਉਂਕਿ ਵੈਸੇ ਇਹ ਕਸਟਮਰ ਦੇ ਆਰਡਰ ਹੋਏ ਵੇ ਸੂਟ ਨੇ ਤੇ ਆਪਾਂ ਵੀਡੀਓ ਬਣਾਈ ਵੀ ਜੇ ਤੁਹਾਨੂੰ ਇਹ ਕਲਰ ਪਸੰਦ ਹੈ ਜਾਂ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਜਿਹੜੇ ਆਪਣੇ ਸੂਟ ਬਣਵਾ ਸਕਦੇ ਹੋ। ਤੇ ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੋ ਕਿ ਟਰੈਂਡ ਵਿੱਚ ਚੱਲ ਰਹੀ ਹੈ, ਬਹੁਤ ਹੀ ਨਿੱਕੀ ਬੂਟੀ ਵਾਲੇ ਸੂਟ, ਤੇ ਇਹ ਆਪਾਂ ਤੁਹਾਨੂੰ ਇੱਕ ਮਸ਼ੀਨ ਵਰਕ ਦਾ ਸੂਟ ਆਪਣੇ ਕੋਲੇ, ਇੱਕ ਨੀਡਲ ਵਰਕ ਦਾ ਸੂਟ ਹੈ। ਦੋਨੋਂ ਸੂਟ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ, ਬਹੁਤ ਹੀ ਟੌਪ ਕਲਾਸ ਜੇ ਸੂਟ ਨੇ ਚਾਰੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵਾਲੇ ਸੂਟ ਦੀ। ਤੇ ਲਓ ਜੀ, ਇਹਦਾ ਸਭ ਤੋਂ ਪਹਿਲਾਂ ਚੈੱਕ ਕਰੋ ਕਲਰ, ਬਹੁਤ ਹੀ ਪਿਆਰਾ ਜਿਹਾ ਦੇਖੋ, ਗੋਲਡਨ ਜਿਹੇ ਸ਼ੇਡ ਦਾ ਇਹ ਕਲਰ ਹੈ। ਤੇ ਲਓ ਜੀ, ਪੂਰੀ ਫਰੰਟ ਤੇ ਜਿਹੜੀ ਇਹਦੇ ਇਸ ਤਰ੍ਹਾਂ ਦੀ ਬੂਟੀ ਪਾ ਕੇ ਆਪਾਂ ਇਹਨੂੰ ਰੈਡੀ ਕੀਤਾ। ਤੇ ਲਓ ਜੀ, ਜੇ ਤੁਸੀਂ ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਰੈਡੀ ਕਰਦੇ ਹੋ ਤੇ ਇਸੇ ਤਰ੍ਹਾਂ ਦੀ ਪਾਈਪਿੰਗ ਲਗਾ ਕੇ ਜਿਹੜਾ ਸੂਟ ਦੀ ਲੁੱਕ ਆ ਬਹੁਤ ਘੈਂਟ ਆਊਗੀ। ਤੇ ਲਓ ਜੀ, ਪੂਰੀ ਫਰੰਟ ਦੇ ਉੱਪਰ ਤਿੰਨ ਦੋ ਦੀ ਆਪਾਂ ਜਿਹੜੀ ਬੂਟੀ ਪਾ ਕੇ ਸੂਟ ਰੈਡੀ ਕੀਤਾ ਤੇ ਇਸੇ ਤਰ੍ਹਾਂ ਹੀ ਇਹਦੀ ਜਿਹੜੀ ਬਾਜੂ ਵਰਕ ਹੋਊਗਾ ਉਹ ਆਊਗਾ। ਤੇ ਲਓ ਜੀ, ਬਾਜੂ ਵਰਕ ਤੇ ਵੀ ਆਪਾਂ ਤੁਹਾਨੂੰ ਵਰਕ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਦੀ ਸਿੰਗਲ ਬੂਟੀ ਹੈ ਜਿਹੜੀ ਇਹਦੇ ਇਹ ਬਾਂਹ ਤੇ ਆਊਗੀ, ਠੀਕ ਹੈ ਜੀ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਆਪਣਾ ਇੱਕ। ਬੂਟੀ ਤੁਸੀਂ ਆਪਣੇ ਕੋਲੇ ਬਹੁਤ ਤਰ੍ਹਾਂ ਦੀ ਬੂਟੀ ਦੇ ਡਿਜ਼ਾਈਨ ਨੇ, ਤੁਸੀਂ ਇਹਦੇ ਨੂੰ ਛੋਟੀ ਵੀ ਪਵਾ ਸਕਦੇ ਹੋ, ਵੱਡੀ ਵੀ ਪਵਾ ਸਕਦੇ ਹੋ, ਹਨਾ। ਤੇ ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿਸ ਤਰ੍ਹਾਂ ਦੀ ਬੂਟੀ ਪਸੰਦ ਕਰਦੇ ਹੋ। ਤੇ ਲਓ ਜੀ, ਇਹ ਸੂਟ ਵੀ ਆਪਣਾ ਜਿਹੜਾ ਸੇਲ ਤੇ ਹੈ। ਤੁਸੀਂ ਇਹ ਸੂਟ, ਕਿਉਂਕਿ ਆਪਣੇ ਕੋਲੇ ਸੂਟ ਹਰ ਵਕਤ ਇਸ ਤਰ੍ਹਾਂ ਦੇ ਰੈਡੀ ਹੁੰਦੇ ਰਹਿੰਦੇ ਨੇ, ਤੇ ਤੁਸੀਂ ਜਿਵੇਂ ਹੀ ਆਰਡਰ ਕਰਦੇ ਹੋ ਸੂਟ ਆ ਜਿਹੜਾ ਤੁਹਾਡਾ ਬੁੱਕ ਹੋ ਜਾਊਗਾ, ਠੀਕ ਹੈ ਜੀ। ਇਹ ਆਪਣਾ ਪਹਿਲਾ ਸੂਟ। ਤੇ ਲਓ ਜੀ, ਗੱਲ ਕਰਾਂਗੇ ਦੂਸਰੇ ਸੂਟ ਦੀ। ਤੇ ਲਓ ਜੀ, ਦੂਜਾ ਸੂਟ ਆਪਣਾ ਜਿਹੜਾ ਇਸ ਤਰ੍ਹਾਂ ਮਸ਼ੀਨ ਵਰਕ ਦਾ ਦੇਖੋ ਆਪਾਂ ਛਿੰਦੀ ਤੋਪੇ ਦਾ ਰੈਡੀ ਕੀਤਾ। ਤੇ ਲਓ ਜੀ, ਇਹ ਪਹਿਲਾਂ ਵੀ ਡਿਜ਼ਾਈਨ ਜਿਹੜਾ ਆਪਾਂ ਕਾਫੀ ਸੂਟ ਬਣਾ ਚੁੱਕੇ ਹਾਂ। ਤੇ ਲਓ ਜੀ, ਬਾਕੀ ਜਿਹੜਾ ਇਹਦਾ ਤੁਸੀਂ ਸਟਾਫ ਆ ਉਹ ਚੈੱਕ ਕਰੋ ਤੇ ਨਾਲ ਹੀ ਇਹਦਾ ਵਰਕ ਚੈੱਕ ਕਰੋ। ਲਓ ਜੀ, ਵਰਕ ਦੀ ਜਿਹੜੀ ਫਿਨਿਸ਼ਿੰਗ ਆ ਉਹ ਵੀ ਤੁਹਾਨੂੰ ਆਪਾਂ ਪ੍ਰੋਪਰ ਚੈੱਕ ਕਰਾਵਾਂਗੇ। ਤੇ ਬਾਕੀ ਗੱਲ ਕਰੀਏ ਇਹਦੇ ਬਾਜੂ ਵਰਕ ਦੀ, ਤੇ ਉਹਦੇ ਤੇ ਵੀ ਆਪਾਂ ਇਸੇ ਤਰ੍ਹਾਂ ਦਾ ਜਿਹੜਾ ਇਹ ਵਾਲਾ ਡਿਜ਼ਾਈਨ ਇਸ ਤਰ੍ਹਾਂ ਪਾਇਆ। ਤੇ ਲਓ ਜੀ, ਇਹ ਹੈਗਾ ਇਹਦਾ ਬਾਜੂ ਵਰਕ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਬਾਕੀ ਸੂਟ ਦਾ ਜਿਹੜਾ ਕਲਰ ਵੀ ਬਹੁਤ ਪਿਆਰਾ ਸੀ ਤੇ ਜਿਹੜਾ ਸੂਟ ਦਾ ਵਰਕ ਹੈ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ। ਤੇ ਲਓ ਜੀ, ਇਹ ਸੂਟ ਵੀ ਤੁਸੀਂ ਜਿਹੜਾ ਬੁੱਕ ਕਰ ਸਕਦੇ ਹੋ। ਤੇ ਜੇ ਤੁਸੀਂ ਗੱਲ ਕਰਦੇ ਹੋ ਰੇਂਜ ਦੀ, ਤੇ ਰੇਂਜ ਆਪਾਂ ਵੱਧ WhatsApp ਤੇ ਦੱਸਦੇ ਹੁੰਦੇ ਹਾਂ, ਕਿਉਂਕਿ ਬਹੁਤ ਭੈਣਾਂ ਜਿਹੜੀਆਂ ਕੰਫਿਊਜ਼ ਕਰ ਦਿੰਦੀਆਂ ਨੇ, ਇਸ ਲਈ ਆਪਾਂ ਕੋਈ ਵੀ ਰੇਂਜ ਇੱਥੇ ਨਹੀਂ ਦੱਸਦੇ। ਤੇ ਵੈਸੇ ਤੁਹਾਨੂੰ ਜਿਹੜਾ ਆਈਡੀਆ ਜਿਹਾ ਦੇ ਦਾਂਗੇ ਵੀ ਇਹ ਸੂਟ ਮੰਨ ਕੇ ਚੱਲੋ ਚੌਦਾਂ ਸਾਢੇ ਚੌਦਾਂ ਸੌ ਦੇ ਵਿੱਚ ਰੈਡੀ ਜਿਹੜਾ ਸੂਟ ਤੁਹਾਡਾ ਹੋ ਜਾਊਗਾ। ਤੇ ਸਟੱਫ ਜਿਹੜਾ ਆਪਾਂ ਤੁਹਾਨੂੰ ਪਤਾ ਹੀ ਹੈ, ਸਟੱਫ ਆਪਾਂ ਕੋਈ ਮਾੜਾ ਲਗਾਉਂਦੇ ਨਹੀਂ। ਸਟੱਫ ਆਪਣੇ ਸਾਢੇ ਛੇ ਸੌ ਤੋਂ ਦੇਖੋ ਸਟਾਰਟਿੰਗ ਹੁੰਦੀ ਹੈ ਹਰ ਇੱਕ ਪਲੇਨ ਸਟੱਫ ਦੀ, ਤੇ ਉਹੀ ਵਾਲਾ ਸਟੱਫ ਆ ਜਿਹੜਾ ਆਪਾਂ ਯੂਜ਼ ਕਰਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਪਿਆਰੀ ਜਿਹੀ ਲੁੱਕ ਆ ਸੂਟ ਦੀ ਜਿਹੜੀ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਬਣ ਕੇ ਜਿਹੜਾ ਇਹ ਤਿਆਰ ਹੋਇਆ, ਠੀਕ ਹੈ ਜੀ। ਤੇ ਲਓ ਜੀ, ਆਪਣਾ ਹੈਗਾ ਤੀਜਾ ਸੂਟ। ਇਹ ਤੇ ਆਪਾਂ ਜਿਹੜੇ ਇਸ ਤਰ੍ਹਾਂ ਦੇ ਫਲਾਵਰ ਪਾ ਕੇ ਸੂਟ ਰੈਡੀ ਕੀਤਾ। ਵੈਸੇ ਸ਼ਾਰਟ ਵੀਡੀਓ ਆਪਣੀ ਜਿਹੜੀ ਆਪਣੀ ਇੰਸਟਾਗ੍ਰਾਮ ਆਈਡੀ ਹੈ ਉੱਥੇ ਆ ਜਾਂਦੀ ਹੈ। ਤੇ ਲਓ ਜੀ, ਚੈੱਕ ਕਰੋ ਇਹਦਾ ਵਰਕ, ਬਹੁਤ ਹੀ ਪਿਆਰੇ ਜਿਹੇ ਇਸ ਤਰ੍ਹਾਂ ਦੇ ਫਲਾਵਰ ਦੇ ਕੇ ਆਪਾਂ ਤਿੰਨ ਫਲਾਵਰ ਘੇਰੇ ਉੱਪਰ ਦੇ ਕੇ ਇਹਨੂੰ ਆਪਾਂ ਰੈਡੀ ਕੀਤਾ। ਤੇ ਬਾਕੀ ਜਿਹੜੀ ਸੂਟ ਦੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਮੇਨ ਜਿਹੜੀ ਚੀਜ਼ ਹੁੰਦੀ ਹੈ ਉਹ ਆਪਣੇ ਸੂਟ ਦੀ ਸਫਾਈ ਹੁੰਦੀ ਹੈ। ਤੇ ਲਓ ਜੀ, ਇਸ ਤਰ੍ਹਾਂ ਦਾ ਕੁਛ ਫਲਾਵਰ ਆਪਾਂ ਬਾਂਹ ਤੇ ਦਿੱਤਾ, ਦੋਨੋਂ ਤਰਫ ਬਾਂਹ ਤੇ ਇਹ ਵਾਲਾ ਫਲਾਵਰ ਆਊਗਾ। ਤੇ ਲਓ ਜੀ, ਤਿੰਨ ਫਲਾਵਰ ਆਪਾਂ ਜਿਹੜੇ ਘੇਰੇ ਤੇ ਪਾ ਕੇ ਸੂਟ ਰੈਡੀ ਕੀਤਾ। ਤੇ ਲਓ ਜੀ, ਸੂਟ ਦਾ ਕਲਰ ਆ ਜਿਹੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਤੇ ਜਿਹੜਾ ਇੱਥੇ ਗੱਲ ਕਰਾਂਗੇ ਸਟੱਫ ਦੀ, ਬਹੁਤ ਪਿਆਰਾ ਸਟੱਫ ਆ ਦੇਖੋ, ਤੇ ਚੈੱਕ ਵਾਲਾ। ਤੇ ਇਹ ਵੀ ਤੁਸੀਂ ਪਲੇਨ ਸਟੱਫ ਵੀ ਆਰਡਰ ਕਰ ਸਕਦੇ ਹੋ, ਸੇਮ ਵਰਕ ਜਾਂ ਕੋਈ ਹੋਰ ਤਰ੍ਹਾਂ ਦਾ ਵਰਕ ਜਿਹੜਾ ਤੁਸੀਂ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਰਿਹਾ ਆਪਣਾ ਤੀਜਾ ਸੂਟ, ਕਿਉਂਕਿ ਸੂਟ ਬਸ ਆਪਾਂ ਹੁਣ ਇਹ ਡਿਲੀਵਰ ਕਰਨੇ ਸੀ, ਉਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਜ਼ਰੂਰ ਬਣਾਉਣੇ ਹੁੰਦੇ ਹਾਂ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਚੁੱਕੇ ਵੀ ਆਪਣੀ ਬੁਟੀਕ ਤੋਂ ਜਿਹੜੇ ਸੂਟ ਰੈਡੀ ਹੋ ਕੇ ਜਾਂਦੇ ਆ ਉਹ ਕਿੱਦਾਂ ਦੇ ਹੁੰਦੇ ਨੇ, ਕਿਉਂਕਿ ਬਹੁਤ ਦੂਰ ਦੂਰ ਤੋਂ ਭੈਣ ਭਾਈ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਤੇ ਲਓ ਜੀ, ਇਹ ਵਾਲੇ ਦੁਪੱਟੇ ਜਿਹੜੇ ਆਪਾਂ ਤੁਹਾਨੂੰ ਦਿਖਾਈ ਚੁੱਕੇ ਸੀ ਹਨਾ, ਤੇ ਮਸ਼ਲੀਨ ਦੇ ਦੁਪੱਟੇ ਜਿਹੜੇ ਆਪਾਂ ਪਾਏ ਸੀ, ਤੇ ਇਹ ਤੁਸੀਂ ਬਹੁਤ ਤੋਂ ਪਲੇਨ ਦੁਪੱਟੇ ਵੀ ਮੰਗਵਾ ਲਏ ਸੀ। ਤੇ ਲਓ ਜੀ, ਇਸ ਤਰ੍ਹਾਂ ਜਿਹੜੇ ਆਪਾਂ ਸੂਟਾਂ ਨਾਲ ਵੀ ਇਹਨਾਂ ਨੂੰ ਜਿਹੜਾ ਦੇ ਆਪਣੇ ਕਲਰ ਮੈਚ ਹੋ ਜਾਂਦੇ ਆ, ਤੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਦਾ ਥਰੈਡ ਪਾ ਕੇ ਦੁਪੱਟੇ ਨਾਲ ਦਾ ਸੂਟ ਆ ਜਿਹੜੇ ਰੈਡੀ ਕਰਵਾ ਰਹੇ ਆ। ਤੇ ਤੁਸੀਂ ਵੀ ਆਪਣੇ ਮਨਪਸੰਦ ਦੁਪੱਟਾ ਚੋਇਸ ਕਰਕੇ ਜਿਹੜਾ ਸੂਟ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਇਹ ਕੰਮ ਹੈਗਾ ਨੀਡਲ ਵਰਕ ਦਾ। ਹੁਣ ਆਪਾਂ ਤੁਹਾਨੂੰ ਇਹ ਸੂਟ ਵੀ ਦਿਖਾਉਣੇ ਆ। ਤੇ ਲਓ ਜੀ, ਦੁਪੱਟਾ ਆਪਾਂ ਤੁਹਾਨੂੰ ਦਿਖਾਈ ਦਿੱਤਾ ਵੀ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਲਗਾ ਕੇ ਆਪਾਂ ਤਿਆਰ ਕੀਤਾ।
ਤੇ ਲਓ ਜੀ, ਹੁਣ ਗੱਲ ਕਰਦੇ ਹਾਂ ਸੂਟ ਦੀ। ਸੂਟ ਦੀ ਆਪਾਂ ਪੂਰੀ ਫਰੰਟ ਦੇ ਉੱਪਰ ਇਸ ਤਰ੍ਹਾਂ ਦਾ ਬੁਲੀਅਨ ਟਾਂਕਾ ਜਿਹਨੂੰ ਆਪਾਂ ਕਹਿ ਦਿੰਨੇ ਆ, ਉਹ ਟਾਂਕਾ ਪਵਾ ਕੇ ਜਿਹੜਾ ਸੂਟ ਆਪਾਂ ਤਿਆਰ ਕਰਵਾਇਆ। ਤੇ ਲਓ ਜੀ, ਚੈੱਕ ਕਰੋ ਹਰ ਇੱਕ ਫਲਾਵਰ ਦੀ ਸਫਾਈ, ਬਹੁਤ ਸੋਹਣਾ ਕੰਮ ਆ ਜਿਹੜਾ ਕੀਤਾ। ਤੇ ਲਓ ਜੀ, ਹਲਕਾ ਜਿਹਾ ਟੱਚ ਦੇ ਕੇ ਇਹਨੂੰ ਆਪਾਂ ਦੋ ਪੱਤੀ ਦੇ ਨਾਲ ਇਸ ਤਰ੍ਹਾਂ ਫਲਾਵਰ ਨੂੰ ਰੈਡੀ ਕੀਤਾ। ਬਾਕੀ ਪੂਰੀ ਫਰੰਟ ਉੱਪਰ ਇਸ ਤਰ੍ਹਾਂ ਹੀ ਤਿੰਨ ਦੋ ਜਿਹੜੇ ਫਲਾਵਰ ਆਉਣਗੇ। ਤੇ ਗੱਲ ਕਰੀਏ ਜੇ ਬਾਂਹ ਤੇ ਵਰਕ ਦੀ, ਤੇ ਬਾਂਹ ਤੇ ਵੀ ਆਪਾਂ ਇਹਦੇ ਇਸੇ ਤਰ੍ਹਾਂ ਦਾ ਹੀ ਵਰਕ ਹੈ ਜਿਹੜਾ ਇਸ ਤਰ੍ਹਾਂ ਦੇ ਤਿੰਨ ਫਲਾਵਰ ਦੇ ਕੇ ਤਿਆਰ ਕੀਤਾ। ਲਓ ਜੀ, ਤੇ ਤੁਸੀਂ ਇਹਦੇ ਵਿੱਚ ਕਈ ਤਰ੍ਹਾਂ ਦੇ ਆਪਣੇ ਕੋਲੇ ਟਾਂਕਿਆਂ ਦੇ ਹੁੰਦੇ, ਜਿਵੇਂ ਕਿ ਗੰਢ ਤੋਪੇ ਵਾਲਾ ਫਲਾਵਰ ਹੋ ਗਿਆ ਹਨਾ, ਹੋਰ ਕਈ ਤਰ੍ਹਾਂ ਦੇ ਫਲਾਵਰ ਇਹਦੇ ਵਿੱਚ ਬਣ ਰਹੇ ਨੇ ਨੀਡਲ ਵਰਕ ਦੇ ਵਿੱਚ। ਤੁਸੀਂ ਆਪਣੇ ਪਸੰਦ ਦਾ ਕੋਈ ਵੀ ਜਿਹੜਾ ਇਹ ਟਾਂਕਾ ਲਵਾ ਸਕਦੇ ਹੋ ਹਨਾ, ਉਹਦਾ ਫਲਾਵਰ ਬਣਵਾ ਸਕਦੇ ਹੋ। ਤੇ ਲਓ ਜੀ, ਇਹ ਆਪਣੇ ਪਿਆਰੇ ਪਿਆਰੇ ਸੂਟ ਤੇ ਸੂਟ ਦਾ ਜਿਹੜਾ ਕਲਰ ਆ ਬਹੁਤ ਪਿਆਰਾ ਜਿਹਾ, ਜਿਵੇਂ ਕਿ ਥੋੜ੍ਹੀ ਜਿਹੀ ਜ਼ਿਆਦਾ ਉਮਰ ਦੇ ਲੇਡੀਜ਼ ਲਈ ਸੂਟ ਆ ਜਿਹੜਾ ਇਹ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਆਉਣ ਜਾਣ ਦੇ ਵਿੱਚ। ਤੇ ਲਓ ਜੀ, ਇਹ ਵਾਲਾ ਦੁਪੱਟਾ ਇਹਦੇ ਨਾਲ ਆਪਾਂ ਜਿਹੜਾ ਸੂਟ ਰੈਡੀ ਕਰਵਾਇਆ। ਲਓ ਜੀ, ਕਰੋ ਚੈੱਕ ਆਪਣੇ ਇਹ ਵਾਲੇ ਸੂਟ। ਤੇ ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਜਿਹੜੀ ਇਹਦੀ ਬੁਕਿੰਗ ਕਰ ਸਕਦੇ ਹੋ। ਤੇ ਆਪਣੇ ਸੂਟ ਜਿਹੜੇ ਹੋਰ ਤਰ੍ਹਾਂ ਦੇ ਰੈਡੀ ਕਰਵਾਉਣ ਲਈ ਉਹ ਵੀ ਤੁਸੀਂ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ, ਤੇ ਮਿਲਦੇ ਹਾਂ ਕਿਸੇ ਨਵੇਂ ਜਿਹੇ ਵਰਕ ਦੇ ਨਾਲ, ਨਵਾਂ ਜਿਹਾ ਸਟੱਫ ਲੈ ਕੇ, ਕਿਉਂਕਿ ਡੇਲੀ ਜਿਹੜੇ ਨਵੇਂ ਨਵੇਂ ਵਰਕ ਹੁੰਦੇ ਹੀ ਰਹਿੰਦੇ ਆ। ਤੇ ਨੀਡਲ ਵਰਕ ਦੇ ਸੂਟ ਵੀ ਜੇ ਤੁਹਾਨੂੰ ਪਸੰਦ ਆ, ਆਪਣੇ ਕੋਲੇ ਪ੍ਰੋਪਰ ਨੀਡਲ ਵਰਕ ਦੇ ਬਹੁਤ ਵਧੀਆ ਕੁੜੀਆਂ ਕੰਮ ਕਰ ਰਹੀਆਂ ਨੇ। ਤੁਸੀਂ ਜਿਹੜਾ ਕਿਸੇ ਵੀ ਤਰ੍ਹਾਂ ਦਾ ਆਪਣੇ ਤੋਂ ਨੀਡਲ ਵਰਕ ਦਾ ਹੈਵੀ ਹਲਕਾ ਕੋਈ ਵੀ ਕੰਮ ਜਿਹੜਾ ਕਰਵਾ ਸਕਦੇ ਹੋ। ਮਸ਼ੀਨ ਵਰਕ ਦੇ ਕੰਮ ਦਾ ਤੁਹਾਨੂੰ ਆਪਣੇ ਦਾ ਪਤਾ ਹੀ ਹੈ। ਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਵਿੱਚ ਨਵਾਂ ਜਾਂ ਕੋਈ ਹੋਰ ਕੰਮਕਾਰ ਲੈ ਕੇ। ਤੇ ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਆਪਣੀ ਵੀਡੀਓ, ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਆਪਣੇ ਪਿਆਰੇ ਪਿਆਰੇ ਸੂਟ ਆ ਜਿਹੜੇ ਬਣਵਾ ਸਕਣ। ਤੇ ਚਲੋ ਠੀਕ ਹੈ ਜੀ।